ਹਾਂਜੀ, ਮੇਰਾ ਨਾਮ ਹਰਪ੍ਰਿੰਦਰ ਕੌਰ ਉਸਮਾ ਹੈ ਜੀ। ਸੋ ਇਹ ਬਹੁਤ ਪੁਰਾਣਾ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਕੇਸ ਹੈ ਜੀ, ਜਿਹੜਾ ਅੱਜ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਹੈ ਜੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ
ਇਹ ਤੇਰਾਂ ਸਾਲ ਬਾਅਦ ਜਿਹੜਾ ਮੈਂ ਕੇਸ ਅੱਜ ਜਿੱਤ ਦੀ ਕਗਾਰ ਤੇ ਆ ਚੁੱਕੀ ਹਾਂ ਜੀ। ਸੋ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ, ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ, ਔਰ ਇੱਕ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਸੀ ਦੋਸ਼ੀ, ਉਸ ਨੂੰ ਵੀ ਕਰਾਰ ਕੀਤਾ ਗਿਆ।
ਕੀ ਨਾਮ ਹੈ ਉਹਦਾ?
ਮਨਜਿੰਦਰ ਸਿੰਘ ਉਰਫ ਸਾਬਾ ਔਰ lalpura.
ਅੱਛਾ, ਕਿਵੇਂ ਦੇਖਦੇ ਜੋ ਲੰਮੇ ਸਮੇਂ ਬਾਅਦ ਇਨਸਾਫ ਜਿਹੜਾ ਮਿਲਦਾ ਨਜ਼ਰ ਆ ਰਿਹਾ, ਸੋ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੰਵਿਧਾਨ ਦਿੱਤਾ, ਔਰ ਉਸ ਸੰਵਿਧਾਨ ਦੇ ਰਿਕਾਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ ਹੈ, ਮੇਰੇ ਹਸਬੈਂਡ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋ ਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ, ਮੇਰੇ ਮਗਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ ਮੇਰੇ ਮਗਰ ਖਲੋਤੇ, ਮੇਰੇ ਪਰਿਵਾਰ ਮਗਰ ਖਲੋਤੇ, ਤੇ ਅੱਜ ਜਿਹੜਾ ਮੈਂ ਇਨਸਾਫ ਲੈ ਸਕੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਵਾ ਅੱਜ ਤੁਸੀਂ ਜਿਹੜਾ ਵਾ ਖੁਸ਼ੀ ਮਹਿਸੂਸ ਕਰ ਰਹੇ ਜੇ, ਕੇਸ ਜਿਹੜਾ ਇੰਨਾ ਚਿਰ ਲੰਬਾ ਚੱਲਿਆ?
ਮੈਂ ਤੇਰਾਂ ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਨੂੰ ਖੁਸ਼ੀ। ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋ ਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ।
ਮੈਡਮ ਜੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲਾਂ ਆਈਆਂ। ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ, ਮਾਰਿਆ ਗਿਆ, ਮੇਰੇ ਹਸਬੈਂਡ ਨੂੰ ਤੱਕ ਮਾਰਨ ਦੀਆਂ ਧਮਕੀਆਂ, ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਮੈਂ ਕਈ ਵਾਰ ਜਿਹੜਾ ਅਸੀਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ।
ਦੇਖੋ, ਬਾਰਾਂ ਤੇਰਾਂ ਚੌਦਾਂ ਸਾਲ ਪੁਰਾਣਾ ਕੇਸ ਆ ਜੀ, ਔਰ ਜੋ ਵੀ ਜੱਜ ਸਾਹਿਬ ਫੈਸਲਾ ਕਰਦੇ ਆ, ਆਪਣੇ ਸੋਚ ਸਮਝ ਨਾਲ ਕਰਦੇ ਆ, ਬਿਲਕੁਲ ਸਹੀ ਕੀਤਾ ਹੋਊਗਾ। ਔਰ ਦੇਖੋ, ਵਿਕਲਪ ਇਹਦਾ ਇਹੀ ਆ ਕਿ ਜਿਹੜੇ ਦੋਸ਼ੀ ਪਾਏ ਗਏ ਆ ਉਹ ਅਪੀਲ ਦੇ ਵਿੱਚ ਹਾਈ ਕੋਰਟ ਜਾਣ।
ਜੀ।
ਹਾਂਜੀ।
ਪਰ ਜਿਵੇਂ ਵੇਖਣ ਨੂੰ ਮਿਲਦਾ ਕਿ ਅਦਾਲਤ ਦੇ ਫੈਸਲੇ ਦਾ ਹੁਕਮ ਜਿਹੜਾ ਹੁੰਦਾ ਉਹ ਕਹਿੰਦੇ ਸਿਰ ਮੱਥੇ ਪ੍ਰਵਾਨ ਹੁੰਦਾ। ਮਨਜਿੰਦਰ lalpura ਨੇ ਇਹ ਗੱਲ ਕਹੀ ਹੈ।
ਬਿਲਕੁਲ ਸਿਰ ਮੱਥੇ ਪ੍ਰਵਾਨ ਆ, ਅਦਾਲਤ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੀ ਉਹਨਾਂ ਸਜ਼ਾ ਕਰਤੀ ਆ ਉਹਦੇ ਵਾਸਤੇ ਆਪਾਂ ਨੂੰ ਜੇਲ੍ਹ ਜਾਣਾ ਹੀ ਪੈਂਦਾ।
ਕਿੰਨੇ ਚਿਰ ਦੀ ਸਜ਼ਾ ਹੋਈ ਜੀ ਉਹਨਾਂ ਨੂੰ?
ਕਿੰਨੇ ਚਿਰ ਦੀ ਸਜ਼ਾ ਸੁਣਾਈ ਗਈ ਹੈ?
ਅਜੇ ਨਹੀਂ ਸਜ਼ਾ, ਅਜੇ ਉਹਦੇ ਵਾਸਤੇ ਉਹ ਰੱਖੀ ਗਈ ਆ, ਪ੍ਰਿਜ਼ਰਵ ਰੱਖਿਆ ਗਿਆ ਆਰਡਰ, ਔਰ ਸਜ਼ਾ ਜਿਹੜੀ ਆ ਅਗਲੇ ਆਰਡਰ ਤੇ ਸੁਣਾਈ ਜਾਊ।
ਪਰ ਜਿਹੜੇ ਲੋਕ ਕਹਿ ਰਹੇ ਨੇ, ਕਈ ਤਾਂ ਕਹਿ ਰਹੇ ਨੇ, ਲੋਕ ਇਹੋ ਦੱਸੀ ਜਾ ਰਹੇ ਨੇ ਕਿ ਸਜ਼ਾ ਹੋ ਗਈ ਹੈ, ਚਾਰ ਸਾਲ ਦੀ ਹੋ ਗਈ ਹੈ, ਇਸ ਤਰ੍ਹਾਂ ਇਹ ਕਿਉਂ ਫਿਰ?
ਕਿੰਨੇ ਕੇਸ ਜਿਹੜੇ ਇਨਵੋਲਵ ਹੈਗੇ ਕੇਸ 'ਚ, ਕਿੰਨੇ ਇਨਵੋਲਵ ਆ?
ਦੇਖੋ, ਜਿਹੜਾ ਐਸਸੀ ਐਕਟ ਹੈਗਾ ਉੱਤੇ ਪੰਜ ਸਾਲ ਦੀ ਵੱਧ ਤੋਂ ਵੱਧ ਸਜ਼ਾ ਹੈਗੀ ਆ। ਜੱਜ ਦੇ ਮੁਤਾਬਕ ਉਹ ਚਾਰ ਵੀ ਹੋ ਸਕਦੀ, ਤਿੰਨ ਵੀ ਹੋ ਸਕਦੀ ਹੈ, ਉਹਦੇ ਮੁਤਾਬਕ।
ਕੇਸ ਸਰ ਕਿੰਨੇ ਇਨਵੋਲਵ ਆ ਕੇਸ ਦੇ ਵਿੱਚ? ਇਸ ਚੀਜ਼ ਕੇਸ ਵਿੱਚ ਕਿੰਨੇ ਇਨਵੋਲਵ ਹੈ ਜਿਹੜੇ ਹੋਏ?
ਹਾਂਜੀ, ਇਹਦੇ ਕੇਸ ਦੇ ਟੋਟਲ ਬਾਰਾਂ ਜਣੇ ਆ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਵਿੱਚ ਪਤਾ ਲੱਗਾ ਇੱਕ ਦੀ ਡੈਥ ਹੋਈ ਆ।
ਇੱਕ ਹੈਗਾ ਪੀਓ ਹੋਇਆ ਵਾ, ਇੱਕ ਤਿਹਾੜ ਜੇਲ੍ਹ ਦੇ ਵਿੱਚ ਆ ਰਵਿੰਦਰ ਸਿੰਘ ਸੋਸ਼ੀ, ਉਹ ਤਿਹਾੜ ਜੇਲ੍ਹ ਦਿੱਲੀ ਬੰਦ ਆ।
ਜੀ।
ਇਹਦੇ ਵਿੱਚ ਮੁੱਖ ਦੋਸ਼ੀ ਕਿਹੜਾ ਮੰਨਦੇ ਪਏ ਨੇ ਜਿਹੜੀ ਮੈਡਮ ਬਹੁਤ ਖੁਸ਼ ਹੋ ਰਹੀ?
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਜੀ।
ਲੋਕ
ਦੋ ਹਜ਼ਾਰ ਤੇਰਾਂ ਸਾਲ ਦਾ ਕੇਸ ਚੱਲ ਰਿਹਾ, ਮੈਡਮ ਹਰਵਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਜੀ ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਸਰ, ਇਹ ਅ, ਜਿਹੜਾ ਸੀ ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਉਣਾਸਠ ਬਟਾ ਤੇਰਾਂ ਐਫ I R ਦਰਜ ਹੋਈ ਸੀ ਸਿਟੀ ਤਰਨਤਾਰਨ ਦੇ ਵਿੱਚ, under section Schedule Caste Act ਦੇ ਵਿੱਚ ਤੇ ਤਿੰਨ ਸੌ ਚੁਰੰਜਾ, ਇੱਕ ਸੌ ਉਨਤਾਲੀ, ਇੱਕ ਸੌ ਉਣੰਜਾ ਦੇ ਵਿੱਚ ਹੋਈ ਸੀ ਤੇ ਤਿੰਨ ਸੌ ਤੇਈ ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ
ਜੀ।
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਵੀ
ਲੱਗੀਆਂ ਸੀ ਵਿੱਚ।
ਹੂੰ
ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਜਿਹੜਾ ਮਸਲਾ ਹੋਇਆ ਸੀ।
ਤੇ ਅੱਜ ਸਰ ਤਕਰੀਬਨ ਟੋਟਲ ਗਿਆਰਾਂ ਜਿਹੜੇ ਹੈਗੇ, ਉਹ 'ਚੋਂ ਅ, ਬਾਰਾਂ ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ ਗਿਆਰਾਂ ਗਿਆਰਾਂ ਦੇ ਗਿਆਰਾਂ ਜਿਹੜੇ ਐਪਲੀਕੈਂਟ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਨੂੰ, ਉਹਨਾਂ ਨਾਂ ਹੈਗੇ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
ਅੱਜ ਤੇਰਾਂ ਸਾਲ ਛੇ ਮਹੀਨੇ ਹੋ ਗਏ ਇਹ ਕੇਸ ਨੂੰ ਜਦੋਂ ਮੈਨੂੰ ਇਨਸਾਫ ਔਰ ਮੈਂ ਮਾਨਯੋਗ ਕੋਰਟ ਜੱਜ ਸਾਹਿਬ ਤਰਨ ਤਾਰਨ ਦਾ ਔਰ ਬਾਪ ਮੇਰੇ ਹਸਬੈਂਡ ਖਾਸ ਕਰਕੇ, ਜਿਨ੍ਹਾਂ
ਜੀ
ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ।
ਨੇ ਮੇਰੇ ਨਾਲ ਸਹਿਯੋਗ ਕੀਤਾ, ਔਰ ਅਮਰਤ ਧਮਨ ਜੀ ਐਡਵੋਕੇਟ, ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦੀ
ਜੀ
ਤੇ ਜਿਹੜੇ ਸ- ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ
ਪੌੜੀ ਤੱਕ ਲਿਆਂਦਾ।
ਜਿਹੜਾ ਅੱਜ ਸਜ਼ਾ ਹੋਈ ਆ, ਕਿੰਨੇ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਈ ਆ?
ਸਿੰਘ, ਹਰਵਿੰਦਰ ਸਿੰਘ ਉਰਫ ਜੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਹੈ ਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਏਗੀ।
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ lalpura, ਉਹਨੂੰ ਵੀ ਜਿਹੜੀ ਇਹ ਸਜ਼ਾ ਸਜ਼ਾ ਨਹੀਂ ਹੋਈ, ਅੱਜ ਦੋਸ਼ੀ ਕਰਾਰ ਜਿਹੜਾ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਕੀਤਾ ਗਿਆ ਜੀ।
ਸਰ, ਕਿੰਨੀ ਸਜ਼ਾ ਸੁਣਾਈ?
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਪਈ।
ਅੱਠ ਅੱਠ ਜਾਣੇ ਜਿਹੜੇ ਗ੍ਰਿਫਤਾਰ ਹੋ ਗਏ ਵਿਦ ਐਮਐਲਏ ਹਲਕਾ ਖਡੂਰ ਸਾਹਿਬ
ਪਰ ਸਾਰੇ ਲੋਕ ਇਹ ਵੀ ਦੱਸੀ ਜਾਂਦੇ ਕਿ ਚਾਰ ਸਾਲ, ਚਾਰ ਸਾਲ ਕਿਉਂ ਕਿ ਫਿਰ ਦੱਸੀ ਜਾ ਰਹੇ ਆ?
ਸਰ ਦੇਖੋ, ਕੋਈ ਇਹੋ ਜਿਹੀ
ਆਮ ਆਦਮੀ ਪਾਰਟੀ।
ਜੀ ਹੋਈ ਹੈ ਜੀ।
ਹਾਂਜੀ, ਹੋਈ।
ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਪਈ ਹੈ।
ਤੇ ਕੀ ਕੋਰਟ ਤੋਂ ਕੀ ਮੰਗ ਕਰਦੇ ਹੋ?
ਹਾਂ, ਬਾਕੀ ਜਿਹੜੇ ਦੋਸ਼ੀ ਉਹ ਅੱਠ
ਬਾਰਾਂ ਤਰੀਕ ਪਈ ਆ।
ਮੈਂ ਮਾਨਯੋਗ ਕੋਰਟ ਤੋਂ
ਦੋਸ਼ੀ ਅਜੇ ਕਸਟਡੀ ਲਏ ਗਏ।
ਇਹਦੇ ਵਿੱਚ ਸਰ ਵੇਖਣ ਵਾਲਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਸਾਲ lalpura,
ਆਸ ਕਰਦੀ ਹਾਂ ਔਰ ਮੰਗ ਕਰਦੀ ਹਾਂ ਕਿ ਮੈਨੂੰ ਅੱਜ ਜਿਵੇਂ ਇਨਸਾਫ ਦਿੱਤਾ, ਅਗਲੀ ਤਰੀਕ ਤੇ
ਜੀ
ਉਹ ਕੀ ਅਹਿਮ ਰੋਲ ਉਹਨਾਂ ਦਾ?
ਵੀ ਜਿਹੜਾ ਮੈਨੂੰ ਪੂਰਾ ਭਰੋਸਾ ਹੈ ਕਿ ਇਨਸਾਫ ਜ਼ਰੂਰ ਮਿਲੇਗਾ।
ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ। ਉਹ ਐਟ That moment sir, ਜਦੋਂ ਉਹ ਹੋਇਆ ਸੀ ਦੋ ਹਜ਼ਾਰ
ਕੀ ਸਜ਼ਾ ਦੀ ਮੰਗ ਕਰਦੇ?
ਮੈਂ ਸਜ਼ਾ ਮੰਗ ਕਰਦੀ ਹਾਂ ਵੀ ਦਸ ਤੋਂ ਪੰਦਰਾਂ ਸਾਲ ਇਹਨਾਂ ਨੂੰ ਸਜ਼ਾ ਦਿਓ, ਕਿਉਂਕਿ ਮੇਰੇ ਤੇਰਾਂ ਸਾਲ ਛੇ ਮਹੀਨੇ ਜ਼ਿੰਦਗੀ ਦੇ ਇਸ
ਤੇਰਾਂ ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਅ, ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਅ, ਜਾਤੀ ਸ਼ਬਦ ਕਹੇ ਸੀ।
ਕੀ ਨਾਂ ਉਹਨਾਂ ਦਾ?
ਇਸ ਕੇਸ ਲਈ ਖਰਾਬ ਹੋਏ ਨੇ, ਕਿਉਂਕਿ
ਮਨਜਿੰਦਰ ਸਿੰਘ ਉਰਫ ਲਾਲ ਸਾਬਾ
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ?
ਮੇਰੇ ਨਾਲ ਇਹਨਾਂ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ।
ਇਸ ਵੇਲੇ ਐਮਐਲਏ ਆ ਖਡੂਰ ਸਾਹਿਬ।
ਇਹ ਨਹੀਂ ਕਿ ਉਦੋਂ ਉਹਨਾਂ
ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਗਲਤ ਕੀਤਾ, ਤੇਰਾਂ ਸਾਲ।